ਮਰਹੂਮ ਲੋਕ ਗਾਇਕ ਅਮਰ ਸਿੰਘ ਚਮਕੀਲਾ ਵੱਲੋਂ ਲਗਭਗ ਚਾਲੀ ਸਾਲ ਪਹਿਲਾਂ ਗਾਏ ਗੀਤ ਸਹੁਰੇ ਦੀ ਲਾਲ ਮਰੂਤੀ ਅੱਜਕੱਲ੍ਹ ਫਿਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇੱਕ ਲਾਲ ਰੰਗ ਦੀ ਮਰੂਤੀ ਜੋ ਕਿ ਸਿੱਧੀ ਮੋਟਰਸਾਈਕਲ ਨਾਲ ਟਕਰਾ ਜਾਂਦੀ ਹੈ। ਘਟਨਾ ਜ਼ਿਲ੍ਹਾ ਗੁਰਦਾਸਪੁਰ ਦੀ ਦੱਸੀ ਜਾ ਰਹੀ ਹੈ, ਜਿੱਥੇ ਮੋਟਰਸਾਈਕਲ ਅਤੇ ਕਾਰ ਆਹਮੋ ਸਾਹਮਣੇ ਟਕਰਾ ਜਾਂਦੇ ਹਨ, ਜਿਸ ਵਿੱਚ ਮੋਟਰਸਾਈਕਲ ਵਾਲਾ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀ ਹੈ। ਇਹ ਲਾਲ ਰੰਗ ਦੀ ਉਹ ਮਰੂਤੀ ਹੈ ਜਿਸ ਨੇ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰੀ ਹੈ। ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਮੋਟਰਸਾਈਕਲ ਸਵਾਰ ਦੇ ਗੰਭੀਰ ਸੱਟਾਂ ਲੱਗੀਆਂ ਹਨ, ਅਜਿਹਾ ਉੱਥੋਂ ਦੇ ਵਾਸੀ ਕਹਿ ਰਹੇ ਹਨ। ਗੱਲਬਾਤ ਕਰਦੇ ਹਾਂ ਉੱਥੇ ਮੌਜੂਦ ਲੋਕਾਂ ਨਾਲ, ਕਿਵੇਂ ਹੋਇਆ ਹੈ ਇਹ ਹਾਦਸਾ, ਕੀ ਹੈ ਕਾਰਨ, ਕਿਵੇਂ ਵੱਜੀ ਇਹ ਗੱਡੀ ਮੋਟਰਸਾਈਕਲ ਦੇ ਵਿੱਚ।
ਮਾਤਾ ਜੀ, ਕਿਵੇਂ ਹੋਇਆ ਐਕਸੀਡੈਂਟ?
ਇਹ ਲੜਕਾ ਇਧਰੋਂ ਆ ਰਿਹਾ ਸੀ ਵੰਖੇ ਵੱਲੋਂ ਗੱਡੀ ਵਾਲਾ ਇਧਰੋਂ ਆ ਰਿਹਾ ਬ੍ਰਹਮਪੁਰ ਵੱਲੋਂ।
ਜੀ।
ਮੈਂ
ਲੜਕਾ ਕਿੱਥੇ ਜਾ ਰਿਹਾ ਸੀ?
ਹੁਣ ਮੈਂ ਤਾਂ ਭਾਂਡੇ ਮਾਂਜੇ ਕਰਨੀ, ਮੈਨੂੰ ਇੰਨਾ ਤਾਂ ਨਹੀਂ ਪਤਾ ਕਿੱਥੇ ਜਾ ਰਿਹਾ ਸੀ। ਉਹ ਤਾਂ ਬਾਅਦ ਚ ਪਤਾ ਲੱਗਾ ਵੀ ਉਹ ਦੋਦਮਾ ਨੂੰ ਜਾ ਰਿਹਾ ਸੀ।
ਮੁੰਡਾ ਦੋਦਵਾ ਨੂੰ ਜਾ ਰਿਹਾ।
ਹਾਂ, ਤੇ ਗੱਡੀ ਵਾਲੇ ਕੋਲੋਂ ਕੰਟਰੋਲ ਨਹੀਂ ਹੋਈ ਗੱਡੀ, ਜਾ ਕੇ ਤੇ ਵਿੱਚ ਵੱਜ ਗਈ ਉਹਦੇ ਮੁੰਡੇ ਦੇ। ਮੈਂ
ਨਹੀਂ, ਗੱਡੀ ਤੇ ਸਿੱਧੇ ਜਾ ਰਹੀ ਸੀ ਤਾਂ ਮੁੰਡਾ ਦੋਦਵਾ ਨੂੰ ਟਰਨ ਕਰ ਰਿਹਾ।
ਹਾਂ, ਹੁਣ ਇੰਨਾ ਨਹੀਂ ਪਤਾ ਵੀ ਗੱਡੀ ਵਾਲੇ ਦਾ, ਉਹਦੇ ਕੋਲ ਨਹੀਂ ਕੰਟਰੋਲ। ਉਹਨੇ ਆਪੇ ਕਿਹਾ ਮੇਰੇ ਕੋਲ ਕੰਟਰੋਲ ਨਹੀਂ ਹੋਈ ਗੱਡੀ, ਆਪ ਕਿਹਾ ਉਹਨੇ।
ਅੱਛਾ, ਆਪ ਕਿਹਾ।
ਹਾਂ, ਕਹਿੰਦਾ ਮੇਰੇ ਕੋਲ ਗੱਡੀ ਨਹੀਂ ਕੰਟਰੋਲ ਹੋਈ, ਸਿਆਣਾ ਬਿਆਣਾ ਉਹ ਕਹਿੰਦਾ ਕੋਈ ਗੱਲ ਨਹੀਂ, ਮੁੰਡੇ ਦਾ ਬਚਾਅ ਹੋ ਗਿਆ। ਮੈਂ ਹਾਂ, ਮੇਰੇ ਤੋਂ ਕੰਟਰੋਲ ਨਹੀਂ ਹੋਈ ਗੱਡੀ।
ਅੱਛਾ, ਇੰਨੀ ਗੱਲ ਉਹ ਕਹਿੰਦਾ ਕਿ ਮੇਰੇ ਤੋਂ ਵੀ ਕੰਟਰੋਲ ਨਹੀਂ ਹੋਈ। ਹਾਂ, ਤੇ ਮੈਂ ਜੋ ਵੀ ਇਲਾਜ ਆ, ਕੀ ਕਹਿੰਦਾ ਮੈਂ?
ਹਾਂ, ਉਹ ਕਹਿੰਦਾ ਵੀ ਜੋ ਵੀ ਹੈਗਾ, ਮੈਂ ਬੱਚਾ ਬਚ ਗਿਆ, ਮੈਂ ਜੋ ਵੀ ਇਹਦਾ ਖਰਚਾ ਹੋਏਗਾ ਮੈਂ ਭਰਾਂਗਾ। ਠੀਕ ਹੈ ਨੀ? ਮੈਨੂੰ ਤੇ ਆਪੇ ਅਟੈਕ ਹੋ ਚਲੇ, ਮੇਰਾ ਤਾਂ ਮੁੰਡਾ ਵੱਡਾ ਘਰ ਨੂੰ ਅੰਦਰ ਨੂੰ ਲੈ ਕੇ ਗਿਆ। ਮੈਨੂੰ ਤੈਨੂੰ ਪਤਾ ਮੈਂ ਕੋ ਦੇਖਿਆ ਨਹੀਂ ਜਾਂਦਾ ਸੀਨ।
ਇੱਥੇ ਹੋਰ ਵੀ ਹਾਦਸੇ ਹੁੰਦੇ ਆ?
ਇੱਥੇ ਅੱਗੇ ਉਦੋਂ ਤੇਰੇ ਸਾਹਮਣੇ ਹੋਇਆ ਕਿ ਨਹੀਂ? ਉਦੋਂ ਵੀ ਤੂੰ ਰੌਲਾ ਪਾਇਆ ਸੀ ਵੀ ਇੱਥੇ ਬ੍ਰੇਕਰ ਬਣਨੇ ਚਾਹੀਦੇ ਆ। ਮੈਂ ਤੇ ਜਦੋਂ ਸੜਕ ਬਣੀ ਸੀ ਨਾ, ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਇੱਥੇ ਬ੍ਰੇਕਰ ਬਣਨੇ ਚਾਹੀਦੇ ਆ, ਪਰ ਇਹ ਸਰਕਾਰ ਨੇ ਨਹੀਂ ਸੁਣਿਆ।
ਕਿੰਨੇ ਕੁ ਐਕਸੀਡੈਂਟ ਹੁੰਦੇ ਇੱਥੇ?
ਤੇ ਹੁੰਦੇ ਹੀ ਰਹਿੰਦਾ ਇੱਥੇ। ਜਿਹੜਾ ਦੀਨਾ ਨਗਰੋਂ ਆਉਂਦਾ ਉਹ ਵੀ ਇੱਥੇ ਵਿੱਚ ਵੜਦਾ, ਜਿਹੜਾ ਦੋਦਮਾ ਤੋਂ ਆਉਂਦਾ ਉਹ ਵੀ ਇੱਥੇ ਵਿੱਚ ਵੱਜਦੇ।
ਤੇ ਅ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਲੋਕਾਂ ਨੂੰ
ਨੁਕਸਾਨ ਹੁੰਦਾ, ਸਰਕਾਰ ਨੂੰ ਸੋਚਣਾ ਚਾਹੀਦਾ ਆ।
ਕਿ ਇੱਥੇ ਕੋਈ ਨਾ ਕੋਈ ਬੱਤੀਆਂ, ਚੌਂਕ ਕੋਈ ਬਣਾਉਣਾ ਚਾਹੀਦਾ।
ਹਾਂ, ਬ੍ਰੇਕਰ ਬਣਨੇ ਹੋਣ, ਹੌਲੀ ਹੌਲੀ ਅਗਲੇ ਜਾਣ। ਠੀਕ ਹੈ ਕਿ ਨਹੀਂ?
ਜੀ ਜੀ ਜੀ।